ਸਾਡੇ ਟਿੱਪਰ ਇਹ ਰਾਤ ਆਏ ਆ ਇੱਥੇ ਖਾਲੀ ਕਰਨ, ਠੀਕ ਹੈ, ਸੱਜਣ ਦੀ ਵੰਗਾਰ ਕੱਢਣ। ਹੈਲੋ।
ਅੱਜ ਹਵਾ ਓਕੇ ਆ।
ਹਾਂ।
ਚੈੱਕ ਕਰ ਰਿਹਾ ਮੈਂ, ਹਵਾ ਹੁਵਾ ਓਕੇ ਖੜਕਾ।
ਓਕੇ ਹੈ ਨਾ? ਆ ਦੇਖੋ, ਅਰੇ ਮੰਦਰ ਦੇ ਲਾਗੇ ਦਾ ਮੰਦਰ ਦੇ ਲਾਗੇ ਆ ਗਏ। ਮਗਰੋਂ ਦੇ ਬੜੇ ਗੱਡੀਆਂ ਆਈਆਂ ਵੀਹ ਭਰ ਕੇ, ਵੀਹ ਗੱਡੀਆਂ ਭਰ ਕੇ ਆਈਆਂ ਨੇ, ਠੀਕ ਹੈ ਜੀ। ਤੇ ਆਹ ਲਓ, ਉਹ ਜਿਹੜੀ ਆਂਦੀ ਸੀ ਨਾ, ਉਹ ਜਿਹੜੀ ਇੱਕ ਵੀਡੀਓ ਕੁੜੀਆਂ ਸੀ, ਤੁਹਾਡੇ ਟਰੱਕ ਦੇ ਜਿਹੜੀ ਬੂਥੇ ਤੇ ਮੁੱਛ ਲਾਈ ਹੁੰਦੀ, ਉਹ ਕੀ ਹੁੰਦੀ? ਉਹ ਮੈਂ ਮੈਡਮ ਨੇ ਗੱਲ ਆ ਨਾ ਵੀ ਆਪਦਾ ਬੂਥਾ ਤੇ ਆ ਜਿਹੜੀ ਮੈਂ ਤੈਨੂੰ ਫੋਟੋ ਪਾਉਣਾ ਪਿਆ, ਇਹ ਬਰਾਬਰ ਫੋਟੋ ਖਿੱਚ ਕੇ ਵੇਖ ਲੈ ਵੀ ਬੂਥਾ ਕਿੰਦਾ ਸੋਹਣਾ, ਠੀਕ ਹੈ। ਇਹ ਜਿਹੜੀਆਂ ਤੁਹਾਡੇ ਵਰਗੀਆਂ ਨਾ ਰੋਡ ਤੇ ਖੜੀਆਂ ਖੜੀਆਂ, ਇਹਨਾਂ ਦੇ ਸਿਰ ਤੇ ਪਲਦੀਆਂ ਨੇ, ਮੰਗਦੀਆਂ ਨਾ ਦੋ ਸੌ ਦੇ ਦਿਓ, ਤਿੰਨ ਸੌ ਦੇ ਦਿਓ, ਸੌ ਦੇ ਦਿਓ, ਇਹ ਚਿੱਟੀ ਸ਼ੋਅ ਵਾਲੀਆਂ ਦਿੰਦੀਆਂ ਨੇ, ਠੀਕ ਹੈ। ਇਹ ਦੇਸ਼ ਨੂੰ ਚਲਾਉਂਦੀਆਂ ਨੇ, ਦੇਸ਼ ਨੂੰ ਇਹ ਚਲਾਉਂਦੀਆਂ ਨੇ। ਤੇ ਜਿਹੜੇ ਰਜਾਈਆਂ 'ਚ ਸੁੱਤੇ ਪਏ ਨੇ, ਉਹਨਾਂ ਨੂੰ ਦੁੱਧ, ਖੰਡ, ਪੱਤੀ, ਚਾਹ, ਮਿੱਠਾ, ਸਾਬਣ, ਹਰ ਚੀਜ਼ ਜੋ ਔਰਤ ਦੇ ਅੰਗੂਠੀ ਤੋਂ ਲੈ ਕੇ ਤੇ ਸਰੀਰ ਤੱਕ, ਸੂਈਆਂ ਤੱਕ ਜਿਹੜੀਆਂ ਸਿਰ ਨੂੰ ਲਾਉਂਦੀਆਂ ਨੇ, ਮੱਥੇ ਦੇ ਟਿੱਕੇ ਤੱਕ, ਇਹ ਕਰਮਾਂ ਵਾਲੀਆਂ ਲੱਦ ਕੇ ਲੈ ਕੇ ਆਉਂਦੀਆਂ ਨੇ। ਤੇ ਟਰੱਕਾਂ ਵਾਲਿਆਂ ਨੂੰ ਮਾੜਾ ਬੋਲਣਾ, ਜਿਹੜੀਆਂ ਮਾੜਾ ਬੋਲਦੀਆਂ ਨਾ, ਜਿਵੇਂ ਇੱਕ ਦਿਨ ਇੱਕ ਬੜਾ ਮਾੜਾ ਇੱਕ ਹੋਰ ਵੀ ਬੜਾ ਬੋਲੀ ਸੀ ਵੀ ਆਹ ਟਰੱਕਾਂ ਵਾਲੇ ਉਹ ਕਰਕੇ ਲੰਘਦੇ ਨੇ, ਆਹ ਕਰਕੇ ਲੰਘਦੇ, ਉਹ ਜਵਾਬ ਦਿੱਤਾ ਸੀ ਉਹਨੂੰ। ਪਰ ਉਹ ਛੰਡੇ ਫੂਕੇ ਘਰਾਂ ਦੀਆਂ ਨੇ, ਜਿਹੜੀਆਂ ਅਸਲ ਟਿਕਾਣੇ ਦੀਆਂ ਨਾ ਧੀਆਂ ਭੈਣਾਂ, ਉਹ ਕਦੇ ਵੀ ਗੱਡੀ ਵਾਲੇ ਨੂੰ ਮਾੜਾ ਨਹੀਂ ਬੋਲਣਗੀਆਂ। ਸਾਰਾ ਦਿਨ ਚੱਲਦੇ ਰਹੇ, ਹੁਣ ਫਿਰ ਆ ਆ ਗਏ ਆ। ਇਹ ਸਾਡੀ ਟਰੱਕਾਂ ਵਾਲੇ ਕੋਈ ਦੇਣ ਨਹੀਂ ਦੇ ਸਕਦਾ। ਅਸੀਂ ਫੱਕਰ ਹੁੰਦੇ ਆ, ਫੱਕਰ ਫਕੀਰ। ਤੇ ਅਸੀਂ ਸੱਚੇ ਦਿਲੋਂ ਅਰਦਾਸ ਕਰ ਦਈਏ ਨਾ, ਮੈਂ ਇੱਕ ਗੱਲ ਕਹਿ ਦੇਣਾ ਵੀ ਜਿਹਦੇ ਪੁੱਤਰ ਨਹੀਂ ਨਾ ਹੁੰਦਾ, ਤੇ ਮੈਂ ਵਾਅਦੇ ਨਾਲ ਕਹਿ ਦੇਣਾ, ਜਿਹਦੇ ਜਿਹੜੀ ਇਹਦੇ ਮੇਰੇ ਮੁੰਡਾ ਨਹੀਂ ਹੁੰਦਾ, ਉਹ ਆ ਜੇ ਤੇ ਅਰਦਾਸ ਕਰਕੇ ਤੇ ਉਹਦੀ ਝੋਲੀ 'ਚ ਫਲ ਪਾ ਦਿਆਂਗੇ, ਪੁੱਤਰ ਦੇ ਕੇ ਤੋਰਾਂਗੇ। ਸਵਾਲ ਨਹੀਂ ਪੈਦਾ ਹੁੰਦਾ। ਗੁਰੂ ਰਾਮਦਾਸ ਦੇ ਅੱਗੇ ਅਰਦਾਸ ਕਰਕੇ ਫਲ ਪਾ ਦਿਆਂਗੇ, ਨਾ ਰੱਬ ਪੁੱਤਰ ਦੇਵੇ ਤੇ ਕਹਿ ਦੇ। ਸਭ ਤੋਂ ਭਗਤੀ ਇਹਨਾਂ ਦੀ ਵੱਡੀ ਹੁੰਦੀ, ਸਭ ਤੋਂ ਜ਼ਿਆਦਾ ਭਗਤੀ ਇਹਨਾਂ ਦੀ। ਕਿਉਂ? ਮਹੀਨੇ 'ਚ ਪੰਦਰਾਂ ਦਿਨ ਰੋਟੀ ਖਾਣੀ ਤੇ ਅੱਠ ਦਿਨ ਸੌਣਾ, ਤੇ ਦੂਜੇ ਸਾਰੇ ਜਾ ਕੇ ਕੱਢਣ। ਦਿਨੇ ਵੀ ਚੱਲੇ, ਰਾਤ ਵੀ ਚੱਲੇ, ਸਵੇਰੇ ਵੀ ਤੁਰਿਆ ਫਿਰਨਾ, ਠੀਕ ਹੈ ਜੀ। ਆ ਦੇਖੋ, ਤੇ ਬੋਲਿਆ ਕਰੋ ਚੱਜ ਨਾਲ ਟਰੱਕਾਂ ਵਾਲਿਆਂ ਨੂੰ, ਠੀਕ ਹੈ। ਮੈਂ ਸਾਧਨਾ ਇੱਧਰ ਆ ਬਈ ਓਏ। ਆਵੇ ਇਹ ਵੇਖੋ, ਮੰਦਰ ਦੇ ਲਾਗੇ ਇੱਥੇ ਲਾਉਣ ਆਇਆ। ਇੱਧਰ ਆਓ ਨਾ। ਆ ਵੇਖੋ ਸਾਡਾ ਯੋਧਾ, ਇਹ ਬਾਹਰ ਦੇ ਦੇਸ਼ੋਂ ਵੀ ਹੋ ਕੇ ਆਇਆ ਜੀ, ਕੈਨੇਡਾ ਅਮਰੀਕਾ ਚੋਂ। ਬਾਹਰ ਦੇ ਦੇਸ਼ ਵੀ ਗਿਆ ਸੀ ਤੇ ਛੱਡ ਕੇ ਆ ਗਿਆ, ਆਂਹਦਾ ਨਹੀਂ ਇੰਡੀਆ ਦੇ ਨਾਲ ਦੀ ਮੌਜ ਕਿਤੇ ਨਹੀਂ ਹੈਗੀ।
ਹੋਰ ਭਗਤੋ, ਸਤਿ ਸ੍ਰੀ ਅਕਾਲ।
ਕਿਉਂ ਬਈ? ਕਿਵੇਂ ਆ ਬਈ?
ਜੈ ਸ਼ਿਵ ਸ਼ੰਕਰ ਭੋਲੇ ਸ਼ੰਕਰ ਕੀ ਸਦਾ ਹੀ ਜੈ ਹੋ।
ਜੈ। ਕਿਵੇਂ ਆ ਵੀ ਬਾਹਰ ਦੇ ਮੁਲਕ ਗਿਆ, ਕੀ ਕਰਕੇ ਆਇਆ ਜਾ ਕੇ?
ਇੱਧਰ ਆ ਜਾਓ ਮੇਰੇ ਸਾਈਡ ਤੇ ਬਾਬਾ ਜੀ।
ਬਾਹਰ ਦੇ ਮੁਲਕ ਗਏ ਬਾਬਾ ਜੀ ਦੋ ਹਜ਼ਾਰ ਪੰਜ ਦੇ ਵਿੱਚ।
ਅੱਛਾ।
ਕਿਸੇ ਏਜੰਟ ਨੇ ਸਾਨੂੰ ਮਾੜੀ ਕੰਪਨੀ 'ਚ ਭੇਜਤਾ ਸੀ। ਉੱਥੇ ਫਿਰ ਮੈਂ ਮਾੜੀ ਕੰਪਨੀ ਸੀ, ਬੜੀ ਘਟੀਆ।
ਅੱਛਾ।
ਛੇ ਮਹੀਨੇ ਲਾਏ, ਛੇ ਮਹੀਨਿਆਂ ਦੀ ਤਨਖਾਹ ਨਹੀਂ ਸੀ ਦਿੱਤੀ। ਤਨਖਾਹ ਲੈ ਕੇ ਫਿਰ ਮੈਂ ਹੋ ਗਿਆ ਖੱਲੀ ਵੱਲੀ।
ਅੱਛਾ।
ਖੱਲੀ ਵੱਲੀ ਕਹਿੰਦੇ ਨੇ ਦੋ ਨੰਬਰ ਦੇ ਕੰਮ ਨੂੰ, ਵੀ ਉਹਨੂੰ ਦੋ ਨੰਬਰੀ ਬੰਦੇ ਨੂੰ ਕਿਹਾ ਜਾਂਦਾ।
ਅੱਛਾ। ਅੱਛਾ।
ਦੁਬਈ ਦੇ ਵਿੱਚ ਬਗੈਰ ਲਾਇਸੈਂਸ ਤੋਂ, ਬਗੈਰ ਵੀਜ਼ੇ ਤੋਂ, ਬਗੈਰ ਕਿਸੇ ਵੀ ਪਰਮਿਸ਼ਨ ਤੋਂ ਮੈਂ ਸੱਤ ਸਾਲ ਬਿਨਾਂ ਲਾਇਸੈਂਸ ਤੋਂ ਗੱਡੀ ਚਲਾਈ।
ਲੈ ਲੋਕ ਆਂਦੇ ਨੇ ਉੱਥੇ ਬੜੇ ਕਾਨੂੰਨ ਨੇ, ਬੜੇ ਫਲਾਨੇ ਨੇ,
ਬਿਨਾਂ ਲਾਇਸੈਂਸ ਤੋਂ ਗੱਡੀ ਚਲਾਈ, ਸੰਘਰਸ਼ ਕੀਤਾ, ਸਟਰਗਲ ਕੀਤਾ, ਫਿਰ ਬ੍ਰਦਰ ਨੂੰ ਸੈੱਟ ਕੀਤਾ।
ਉੱਥੇ ਵੀ ਐ ਵੀ ਉੱਥੇ ਵੀ
ਹੁਣ ਮਹਾਰਾਜ ਦੀ ਕਿਰਪਾ ਜੀ, ਹੁਣ ਸਾਡਾ ਆਪਦਾ ਕੰਮ ਏ।
ਉੱਥੇ ਪੰਜਾਬੀ ਫਿਰ ਵੀ ਵੇਖ ਲਾ ਸੱਤ ਸਾਲ ਬਗੈਰ ਲਾਇਸੈਂਸ ਤੋਂ ਚਲਾ ਗਿਆ ਗੱਡੀ।
ਹੁਣ ਸਾਡਾ ਏਸੀਆਂ ਦਾ ਕੰਮ ਆ, ਨਾਲ ਸਾਡਾ ਕਾਰਾਂ ਦਾ ਗੈਰਜ ਏ। ਬੜੀ ਬਾਬੇ ਨਾਨਕ ਦੀ ਕਿਰਪਾ ਜੀ, ਗੁਰੂ ਰਾਮਦਾਸ ਜੀ ਜੀ ਭਗਵਾਨ ਵਾਲਮੀਕ ਮਹਾਰਾਜ ਜੀ ਤੇ ਸਤਿਗੁਰੂ ਗਿਆਨਨਾਥ ਮਹਾਰਾਜ ਦੀ ਜੀ, ਤੇ ਬਹੁਤ ਸੰਤੁਸ਼ਟ ਹਾਂ ਜੀ, ਬੜੇ ਖੁਸ਼ ਹਾਂ।
ਤੇ ਹੋਰ ਉਹ
ਹੁਣ ਵਕੀਲ ਕੀਤਾ ਹੋਇਆ ਛੋਟੇ ਬ੍ਰਦਰ ਨੇ ਉਧਰ। ਹੁਣ ਜਦੋਂ ਵਕੀਲ ਕੰਮ ਕਰ ਦੇਗਾ ਓਕੇ, ਤੇ ਫਿਰ ਜਾਵਾਂਗੇ ਤੇ ਫਿਰ ਦੋਵੇਂ ਭਰਾ ਆਪਦਾ ਸਿਸਟਮ ਸੈੱਟ ਕਰਾਂਗੇ।
ਬਾਕੀ ਉਧਰ ਜਿਹੜੇ ਆਪਣੇ ਆ ਕੁੜੀਆਂ ਮੁੰਡੇ ਜਾਂਦੇ ਨੇ, ਇਹਨਾਂ ਦੀ ਕੀ ਕੰਡੀਸ਼ਨ ਸੀ?
ਕੁੜੀਆਂ ਨੂੰ ਨਹੀਂ ਭੇਜਣਾ ਚਾਹੀਦਾ ਜੀ, ਬੜੀ ਬੇਵਕੂਫੀ ਆ। ਜਿਹੜੀ ਧੀ ਹੁੰਦੀ ਨਾ, ਧੀ ਹੁੰਦਾ ਘਰ ਦਾ ਸ਼ਿੰਗਾਰ, ਧੀ ਘਰੇ ਹੀ ਸਹੀ ਰਹਿੰਦੀ ਹੈ ਜੀ।
ਸ਼ਿੰਗਾਰ, ਸਹੀ ਗੱਲ ਹੈ।
ਇਹ ਕੰਮ ਹੈਗਾ ਨੌਜਵਾਨਾਂ ਮੁੰਡਿਆਂ ਦਾ, ਬਾਹਰ ਜਾਣਾ ਜਾਂ ਕਿਤੇ ਵੀ ਜਾਣਾ।
ਠੀਕ ਹੈ।
ਜਿਹੜਾ ਕੁੜੀਆਂ ਨੂੰ ਬਾਹਰ ਘੱਲਦੇ, ਮੈਂ ਕਹਿੰਦਾ ਜੀ ਉਹ ਨਹੀਂ ਘੱਲਣਾ ਚਾਹੀਦਾ। ਅਸੀਂ ਜੋ ਕੋਈ ਵੀ ਕੁੜੀ ਦੁਬਈ ਦੇ ਵਿੱਚ ਜਾਂਦੇ ਆ, ਅਸੀਂ ਸਾਡੇ ਭਰਾ ਜਿਹੜੇ ਨੇ ਸੱਜਣ ਮਿੱਤਰ, ਉਹ ਵਿਚਾਰੇ ਕੰਮ ਲੱਭ ਕੇ ਦਿੰਦੇ, ਫਿਰ ਕੰਮ ਤੇ ਲਵਾਉਂਦੇ ਆ।
ਹੂੰ। ਅੱਛਾ।
ਕਿਉਂਕਿ ਆਪ ਤਾਂ ਦੇਖੋ ਜੀ, ਪੰਜਾਬ ਦਾ ਚਾਹੇ ਕੁੜੀ ਚਾਹੇ ਮੁੰਡਾ ਹੈ, ਦਰਦ ਹੁੰਦਾ ਜੀ ਬੰਦੇ ਨੂੰ ਜੇ ਕੋਈ ਚਲਾ ਜਾਂਦਾ।
ਹਾਂ ਬਿਲਕੁਲ, ਚਲਾ ਜਾਂਦਾ।
ਲੇਕਿਨ ਇਹ ਮਾਂ ਪਿਓ ਦੀ ਬੜੀ ਅਣਗਹਿਲੀ ਆ, ਕੁੜੀਆਂ ਨੂੰ ਨਹੀਂ ਭੇਜਣਾ ਚਾਹੀਦਾ, ਚਾਹੇ ਕੁੜੀ ਵਿਆਹੀ ਆ ਚਾਹੇ ਕੁਆਰੀ ਆ।
ਹਾਂ ਠੀਕ ਹੈ,
ਇਹ ਬੜਾ ਗਲਤ ਹੈ ਜੀ। ਇਹ ਬਾਹਰ ਅੰਦਰ ਦਾ ਕੰਮ ਹੈਗਾ ਮੁੰਡਿਆਂ ਦਾ ਜੀ, ਮੁੰਡਿਆਂ ਕੁੜੀਆਂ ਦਾ, ਬੰਦੇ ਦਾ ਕੰਮ ਹੈ ਮਰਦ ਦਾ ਜੀ।
ਮੁੰਡਿਆਂ ਦੇ ਬਿਲਕੁਲ। ਬਾਕੀ ਜਿਹੜਾ ਉੱਥੇ ਆਪਾਂ ਸੁਣਦੇ ਆ ਵੀ ਆਮ ਵੀ ਕੁੜੀਆਂ ਬਦਲੇ ਇਸ ਤਰ੍ਹਾਂ ਉਹ ਆ ਹੋਟਲਾਂ 'ਚ ਕੰਮ ਕਰਦੀਆਂ ਨੇ, ਇਸ ਤਰ੍ਹਾਂ ਉਸ ਤਰ੍ਹਾਂ ਉਹਨਾਂ ਪਰ, ਬਿਲਕੁਲ ਸਹੀ ਹੈ ਗੱਲ ਇਹ।
ਬਿਲਕੁਲ ਸਹੀ ਹੈ ਜੀ। ਉੱਥੇ ਜਦੋਂ ਦੇਖੋ ਜੀ ਜ਼ਮਾਨਾ ਇੰਨਾ ਮਾੜਾ ਹੈ ਨਾ ਜੀ, ਧੀਆਂ ਨੂੰ ਲੋਕੀ ਭੇਜ ਤਾਂ ਦਿੰਦੇ ਆ, ਫਿਰ ਉੱਥੇ ਨਾ ਤਾਂ ਕੰਮ ਮਿਲਦਾ, ਜੇ ਕੰਮ ਮਿਲਦਾ ਵੀ ਹੈ ਤੇ ਉੱਥੇ ਫਿਰ ਤੁਹਾਨੂੰ ਪਤਾ ਮੁਲਕ ਬਗਾਨੇ ਦੇ ਵਿੱਚ ਜ਼ਬਰਦਸਤੀ ਕਰਦੇ ਆ ਜੀ, ਛੇ ਹਜ਼ਾਰ ਰੁਪਏ ਜਾਂ ਕੁਛ ਵੀ।
ਜ਼ਬਰਦਸਤੀ ਕਰਦੇ ਨੇ।
ਹਾਂਜੀ,
ਜਿਹੜੀ ਹੁਣ ਆਪਣੀਆਂ ਧੀਆਂ ਉੱਥੇ ਲੋਕਾਂ ਦੇ ਘਰਾਂ 'ਚ ਕੰਮ ਕਰਦੀਆਂ ਜਾਂ ਕਿਤੇ ਵੀ ਜਾ ਕੇ, ਸਹੀ ਗੱਲ, ਬਹੁਤ ਔਖਾ, ਬਹੁਤ ਔਖਾ।
ਕੰਮ ਕਰਦੀਆਂ ਬਹੁਤ ਔਖਾ ਬਾਬਾ ਜੀ, ਬਹੁਤ ਔਖਾ ਜੀ। ਆਪਾਂ ਕਹਿੰਦੇ ਆ ਵੀ ਪੁੱਤਰ ਹੈਗਾ ਤੇ ਉਹਨੂੰ ਭੇਜੋ। ਜਿਹੜੇ ਦੋ ਭਰਾ ਨੇ, ਜੇ ਇੱਥੇ ਨਹੀਂ ਕੰਮ ਸੈੱਟ ਹੈ ਤਾਂ ਇੱਕ ਜਣੇ ਨੂੰ ਜਾਣਾ ਚਾਹੀਦਾ। ਤੇ ਬਾਹਰ ਮਾੜਾ ਨੀਗਾ ਹੈ, ਇੱਥੇ ਪੰਜਾਬ 'ਚ ਵੀ ਸਾਰਾ ਕੁਛ ਆ।
ਜੇ ਪੰਜਾਬ ਦੇ ਵਿੱਚ ਵੀ ਕੀ ਮਾੜਾ ਤਾਂ ਨਹੀਂ ਹੈਗਾ ਇੱਥੇ?
ਦੇਖੋ ਜੀ, ਸਭ ਤੋਂ ਉੱਤੇ ਇੰਡੀਆ ਦਾ ਰੁਪਈਆ ਹੁੰਦਾ ਸੀ, ਸਭ ਤੋਂ ਉੱਤੇ ਸਾਰਿਆਂ ਤੋਂ, ਤੇ ਅੱਜ ਦੇਖੋ ਰੁਪਈਆ ਕਿੱਥੇ ਹੈ।
ਹਾਂ ਉੱਤੇ ਤਾਂ ਹਾਂ ਠੀਕ ਹੈ।
ਇਹ ਆਪਣੀਆਂ ਜਿਹੜੀਆਂ ਸਰਕਾਰਾਂ ਨੇ, ਕੁਝ ਤਾਂ ਇਹ ਨਹੀਂ ਸਾਥ ਦੇ ਰਹੀਆਂ।
ਹਾਂ।
ਜਿਹੜੀਆਂ ਸਰਕਾਰਾਂ ਨੇ, ਜਿਹੜੇ ਧਰਮ ਦੇ ਠੇਕੇਦਾਰ ਨੇ, ਜਿਹੜੇ ਜਿਹੜੇ ਲੀਡਰ ਨੇ, ਇਹਨਾਂ ਨੇ ਬੇੜਾ ਗਰਕ ਕਰਤਾ ਜੀ।
ਹੂੰ ਹੂੰ
ਦੇਖੋ, ਪੰਜਾਬ ਸੰਭਾਲਣਾ ਚਾਹੀਦਾ।
ਠੀਕ ਹੈ।
ਜਿਹੜਾ ਪੰਜਾਬ ਦੀ ਜਿਹੜੀ ਪਰਜਾ ਹੈ ਨਾ, ਪਰਜਾ, ਇਹ ਪਰਜਾ ਇੱਕ ਜਿਹੜਾ ਆਪਾਂ ਕਹਿੰਦੇ ਨੇ ਮੁੱਖ ਮੰਤਰੀ ਜਾਂ ਪ੍ਰਧਾਨ ਮੰਤਰੀ, ਉਹਨੂੰ ਚਾਹੀਦਾ ਇਹ ਸਿਸਟਮ ਸੈੱਟ ਕਰਨਾ।
ਹੂੰ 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 ਠੀਕ ਵਾ,
ਬਾਬਾ ਜੀ, ਹੁਣ ਆਪਾਂ ਗੱਡੀਆਂ ਲੈ ਕੇ ਚੱਲੀਏ, ਮੇਰੇ ਖਿਆਲ ਤਾਂ ਆਪਣੀਆਂ ਗੱਡੀਆਂ ਆ ਗਈਆਂ, ਤੇ ਫਿਰ ਆਪਾਂ ਬਾਅਦ ਦੇ ਵਿੱਚ ਬਾਕੀ ਕਰਦੇ ਹਾਂ।
ਠੀਕ ਹੈ, ਠੀਕ ਹੈ।